ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਰੇ ਪਹਿਲਾਂ ਵੀਡੀਓ ਬਣਾਈ ਸੀਗੀ, ਚੌਕੇ ਤੋਂ ਪਿੱਥੋਂ ਪਿੰਡ ਨੂੰ ਸੜਕ ਜਾਂਦੀ ਸੀ ਸਾਡੇ ਪਿੰਡੋਂ। ਹੁਣ ਥੋੜ੍ਹੀ ਜਾਣਕਾਰੀ ਦਿੰਨੇ ਆ ਜੀ। ਪਹਿਲਾਂ ਸੜਕ 'ਤੇ ਬਾਈ ਪੱਥਰ ਪਾ ਕੇ ਮਿੱਟੀ ਲੱਗ ਪਾਈ ਹੋਈ ਸੀਗੀ ਵੀ ਪਿੰਡ ਤੱਕ ਕਲੀਅਰ ਸੀਗਾ। ਹੁਣ ਇਹ 'ਤੇ ਵੀਰੇ ਹੋਰ ਪੱਥਰ ਪੈ ਗਿਆ। ਇਸ ਕਰਕੇ ਵੀਰੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਰੜ ਤੋਂ ਅਕਲੇ ਤੋਂ ਮੇਰੇ ਭਰਾ ਆਉਂਦੇ ਨੇ ਵੀਰੇ, ਵੈਸੇ ਰਸਤਾ ਬਹੁਤ ਖਰਾਬ ਆ, ਠੀਕ ਹੈ ਜੀ। ਅਤੇ ਗਾਂਹ ਦੱਸਦਾ ਵੀਰੇ ਤੁਹਾਨੂੰ ਮੈਂ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਸੜਕ ਬਣੀ ਹੋਈ ਹੈ। ਇਹ ਆ ਗਿਆ ਜੀ ਆਪਣਾ ਸੂਆ ਵੀਰੇ। ਹੁਣ ਤੁਹਾਨੂੰ ਮੈਂ ਦੱਸਦਾ ਵੀਰੇ ਵੀ ਕਈ ਵਾਰ ਮੇਰੇ ਭਰਾ ਰਾਤ ਰੂਤ ਨੂੰ ਹੈ ਨਾ ਆ ਜਾਂਦੇ, ਕਿਉਂਕਿ ਸਾਡਾ ਰਸਤਾ ਇਹੀ ਹੈ ਵੀਰੇ ਚੌਕੇ ਵਾਲਿਆਂ ਦਾ। ਚਲੋ ਪਿੰਡ ਵਾਲਿਆਂ ਨੂੰ ਥੋੜ੍ਹਾ ਰਸਤਾ ਪਤਾ ਹੁੰਦਾ ਵੀਰੇ, ਇਸ ਕਰਕੇ ਮੈਂ ਦੱਸ ਰਿਹਾ ਵੀ ਹੁਣ ਤੁਹਾਨੂੰ ਮੈਂ ਦਿਖਾਉਣਾ ਵੀਰੇ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੀ ਹੋਈ ਹੈ। ਉਹ ਉੱਥੋਂ ਵੀਰੇ ਸੜਕ ਪਾੜਦੀ ਹੈ ਇਹ, ਵੇਖ ਸਕਦੇ ਹੋ ਤੁਸੀਂ, ਗਾਂਹ ਤੋਂ ਸੜਕ ਪਾੜਦੀ ਹੈ। ਉਹ ਵੀ ਤੁਹਾਨੂੰ ਕੋਲੇ ਜਾ ਕੇ ਦੱਸੂੰਗਾ ਮੈਂ। ਅਤੇ ਜੇ ਤੁਸੀਂ ਆ ਵੀ ਜਾਂਦੇ ਹੋ ਬਾਈ ਚਾਂਸ ਵੀਰੇ, ਇੱਥੋਂ ਲੈ ਕੇ ਵੀਰੇ ਆਹ ਸੂਏ ਤੱਕ ਕਲੀਅਰ ਆ। ਇੱਥੋਂ ਵੀਰੇ ਵਧੀਆ ਰਸਤਾ, ਉਹ ਦੇਖੋ ਗੱਡੀ ਆ ਰਹੀ ਆ। ਉੱਥੋਂ ਵੀਰੇ ਸੱਜੇ ਪਾਸੇ ਮੁੜਨਾ ਤੁਸੀਂ, ਚੌਕੇ ਲਈ ਸੜਕ ਮੇਨ ਚੜ੍ਹ ਜਾਓਗੇ ਵੀਰੇ। ਪਰ ਜੇ ਤੁਸੀਂ ਇਹ ਜਾਂਦੇ ਹੋ ਵੀਰੇ, ਇੱਥੇ ਪੱਥਰ ਹੋਰ ਪੈ ਚੁੱਕਿਆ। ਪਹਿਲਾਂ ਸਹੀ ਸੀਗਾ ਵੀਰੇ, ਸੜਕ ਬਣ ਰਹੀ ਆ, ਪੱਥਰ ਹੋਰ ਪਾਇਆ, ਇਸ ਕਰਕੇ ਥੋੜ੍ਹੀ ਜਿਹੀ ਬਈ ਦਿੱਕਤ ਆ ਰਹੀ ਆ ਆਉਣ ਜਾਣ ਦੇ ਲਈ। ਹੁਣ ਤੁਹਾਨੂੰ ਮੈਂ ਗਾਂਹ ਜਾ ਕੇ ਰਸਤਾ ਦਿਖਾਉਣਾ ਹੈ ਵੀਰ ਬਣ ਕੇ। ਇੱਥੋਂ ਤੱਕ ਤਾਂ ਠੀਕ ਆ, ਅਤੇ ਪਿੱਥੋਂ ਵਾਲੀ ਸੜਕ ਮੈਂ ਤੁਹਾਨੂੰ ਦੱਸ ਰਿਹਾ ਬਾਈ, ਦੋ ਕੁ ਥਾਂ ਥੋੜ੍ਹੀ ਜਿਹੀ ਉਹ ਆ, ਨਹੀਂ ਸਾਰੀ ਬਣੀ ਹੋਈ ਹੈ ਵੀਰੇ ਇਹ ਪਿੱਥੋਂ ਤੱਕ। ਜਦੋਂ ਪਿੱਥੋਂ ਪਹੁੰਚ ਗਏ ਵੀਰੇ, ਪਰਲੀ ਸੜਕ ਥੋੜ੍ਹੀ ਟੁੱਟੀ ਹੋਈ ਹੈ। ਜੇ ਰਾਮਪੁਰੇ ਪਿੰਡ ਨੂੰ ਜਾਣਾ, ਉਹ ਵੀ ਬਣੀ ਹੋਈ ਹੈ ਵੀਰੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੱਸਦੇ ਹਾਂ ਗਾਂਹ ਜਾ ਕੇ ਵੀਰੇ ਤੁਹਾਨੂੰ। ਹਾਂਜੀ, ਇਹ ਜਾਂਦੀ ਹੈ ਵੀਰੇ ਪਿੱਥੋਂ ਨੂੰ ਸੜਕ ਆਪਣੀ, ਜਿਹੜੀ ਕਿ ਮੈਂ ਕਹਿ ਸਕਦਾ ਵੀਰੇ ਵੀ ਥੋੜ੍ਹੇ ਜਿਹੇ ਜਿਹੜੇ ਨੇ ਟੋਟੇ ਨੇ ਉਹ ਬਣਨ ਵਾਲੇ ਨੇ, ਵੈਸੇ ਕਲੀਅਰ ਆ ਪਿੱਥੋਂ ਪਿੰਡ ਤੱਕ। ਇੱਧਰੋਂ ਮਦਿਆਲੇ ਨੂੰ ਵੀਰੇ, ਇੱਦੂ ਗਾਂਹ ਵੀਰੇ ਥੋੜ੍ਹਾ ਜਿਹਾ ਜਿਹੜਾ ਆਪਣਾ ਚੌਕੇ ਨੂੰ ਜਾ ਰਹੀ ਹੈ ਇਹ ਇਹ ਥੋੜ੍ਹੀ ਬਣ ਰਹੀ ਆ, ਯਾਨੀ ਕਿ ਕੁਝ ਕੁ ਟਾਈਮ ਲੱਗਣਾਗਾ। ਇੱਥੋਂ ਤੁਸੀਂ ਉਹ ਸੂਏ ਤੱਕ ਜਦੋਂ ਆ ਗਏ ਵੀਰੇ, ਸੂਏ ਤੋਂ ਵੀਰੇ ਖੱਬੇ ਹੱਥ ਮੁੜਨਾ ਜੇ ਚੌਕੇ ਪਿੰਡ ਜਾਣਾ, ਕਿਉਂਕਿ ਪੱਥਰ ਪਾਇਆ ਹੋਇਆ ਇਹ ਸੂਏ ਤੱਕ ਥੋੜ੍ਹੀ ਕਲੀਅਰ ਹੈਗੀ ਆ, ਮਿੱਟੀ ਮੁੱਟੀ ਪਾਈ ਹੋਈ ਹੈ, ਲੱਗੀ ਹੋਈ ਹੈ, ਤੁਹਾਨੂੰ ਪਤਾ ਹੀ ਲੱਗ ਰਿਹਾ ਵੀਰੇ। ਇਹ ਦੇਖ ਸਕਦੇ ਹੋ ਤੁਸੀਂ ਵੀਰੇ, ਇਹ ਥੋੜ੍ਹੇ ਟੋਟੇ ਨੇ ਵੀਰੇ, ਜਿਵੇਂ ਡਰੇਨ ਕੋਲੇ ਹੋਇਆ ਥੋੜ੍ਹਾ ਟੋਟਾ, ਥੋੜ੍ਹਾ ਜਿਹਾ ਗੱਗੇ ਹੋਇਆ। ਵੈਸੇ ਇਹ ਕਲੀਅਰ ਹੈ ਬਾਈ ਪਿੱਥੋਂ ਪਿੰਡ ਤੱਕ। ਪਿੱਥੋਂ ਪਿੰਡ ਵੀ ਐਂਟਰ ਹੁੰਦੇ ਜਦੋਂ ਤੁਸੀਂ ਵੀਰੇ, ਉਦੋਂ ਬਾਅਦ ਰਾਮਪੁਰੇ ਪਿੰਡ ਨੂੰ ਇਹ ਬਣ ਚੁੱਕੀ ਆ। ਰਾਮਪੁਰੇ ਪਿੰਡ ਤੱਕ ਤਾਂ ਜੁੜੀ ਹੋਈ ਹੈ ਸੜਕ ਜੀ। ਇੱਥੋਂ ਤੁਸੀਂ ਮੰਡੀ ਕਲਾਂ ਨੂੰ ਵੀ ਜਾ ਸਕਦੇ ਹੋ, ਵਧੀਆ ਸੜਕ ਹੈ ਵੀਰੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਧਰ ਹੀ ਦੱਸ ਰਿਹਾ ਮੈਂ, ਚੌਕੇ ਤੋਂ ਥੋੜ੍ਹਾ ਜਿਹਾ ਜਦੋਂ ਤੁਸੀਂ ਇੱਥੋਂ ਤੱਕ ਆਉਂਗੇ ਵੀਰੇ, ਇਹ 'ਤੇ ਪੱਥਰ ਪਿਆ ਹੋਇਆ ਵੀ ਥੋੜ੍ਹੀ ਦਿੱਕਤ ਆ ਰਹੀ ਹੈ। ਮੋਟਰਸਾਈਕਲਾਂ ਨੂੰ ਵੀ ਬਹੁਤ ਦਿੱਕਤ ਆ ਰਹੀ ਹੈ ਅਤੇ ਗੱਡੀਆਂ ਨੂੰ ਤਾਂ ਆਉਣੀ ਆਉਣੀ ਹੈ ਵੀਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਸਤਿ ਸ੍ਰੀ ਅਕਾਲ, ਮੈਂ ਤੁਹਾਡਾ Nonu Chauke.